ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹਰ ਇੱਕ ਮੁੰਡੇ ਕੁੜੀ ਨੂੰ ਆਪਣੇ ਵਿਆਹ ਦਾ ਬਹੁਤ ਹੀ ਜ਼ਿਆਦਾ ਚਾਅ ਹੁੰਦਾ ਹੈ ਤੇ ਹੋਣਾ ਵੀ ਚਾਹੀਦਾ ਆ। ਇਸੇ ਤਰ੍ਹਾਂ ਦੋਸਤੋ, ਹੁਣ ਆ ਇੱਕ ਵਿਆਹ ਵਾਲੇ ਜੋੜੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵਿਆਹ ਵਾਲੇ ਮੁੰਡੇ ਨੂੰ ਵੀ ਆਪਣੇ ਵਿਆਹ ਦਾ ਬਹੁਤ ਹੀ ਜ਼ਿਆਦਾ ਚਾਅ ਸੀ ਤੇ ਇਸ ਮੁੰਡੇ ਦਾ ਵਿਆਹ ਵੀ ਹੋ ਜਾਂਦਾ ਹੈ, ਸਭ ਕੁਝ ਸਹੀ ਢੰਗ ਨਾਲ ਹੋ ਜਾਂਦਾ ਹੈ, ਪਰ ਸੁਹਾਗ ਰਾਤ ਵਾਲੇ ਦਿਨ ਇਸ ਮੁੰਡੇ ਨਾਲ ਬਹੁਤ ਹੀ ਜ਼ਿਆਦਾ ਮਾੜੀ ਹੁੰਦੀ ਹੈ। ਇਹ ਗੱਲ ਸਾਰੀ ਉਮਰ ਨਹੀਂ ਇਹ ਮੁੰਡਾ ਭੁੱਲ ਸਕਦਾ। ਹੁੰਦਾ ਕੀ ਹੈ, ਇਸ ਵਿਆਹ ਵਾਲੇ ਮੁੰਡੇ ਨੇ ਪਜਾਮਾ ਪਾਇਆ ਹੁੰਦਾ ਹੈ ਤੇ ਇਸ ਦੇ ਨਾਲੇ ਦੀ ਗੱਠ ਇੰਨੀ ਪੱਕੀ ਹੋ ਜਾਂਦੀ ਹੈ ਕਿ ਮੌਕੇ ਤੇ ਗੱਠ ਹੀ ਨਹੀਂ ਖੁੱਲਦੀ। ਇਹ ਮੁੰਡਾ ਬਥੇਰਾ ਮੱਥਾ ਮਾਰਦਾ ਪਰ ਗੱਲ ਨਹੀਂ ਬਣਦੀ। ਇਸ ਤੋਂ ਬਾਅਦ ਇਸ ਮੁੰਡੇ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਜਾਂਦਾ ਤੇ ਇਹ ਜੁੱਤੀ ਲੈ ਕੇ ਆਪਣੇ ਉਹ ਯਾਰ ਨੂੰ ਕੁੱਟਣ ਲੱਗ ਜਾਂਦਾ ਹੈ, ਜੋ ਕਿ ਗਲਤ ਗੱਲ ਹੈ। ਪੁੱਛੇ ਪਤੰਦਰਾ, ਜੇਕਰ ਨਾਲਾ ਨਹੀਂ ਖੁੱਲਦਾ ਤੇ ਇਸ ਨੂੰ ਦਾਤੀ ਦੇ ਨਾਲ ਵੱਢ ਦੇ, ਪਰ ਇਸ ਪਤੰਦਰ ਦਾ ਇਹ ਵੀ ਦਿਮਾਗ ਨਹੀਂ ਕੰਮ ਕੀਤਾ। ਲਾੜੀ ਵੀ ਬੈਠੀ ਸੋਚੀ ਜਾਂਦੀ ਹੈ ਕਿ ਪਤਾ ਨਹੀਂ ਕਿਹੋ ਜਿਹਾ ਪਤੰਦਰ ਮੇਰੇ ਪੱਲੇ ਪੈ ਗਿਆ। ਬਾਕੀ ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸੋ।